ਇਹਦੀਆਂ ਹਰਕਤਾਂ ਕਿੱਦਾਂ ਨੇ ਆ, ਵੀ ਜਨਾਨੀਆਂ ਵਾਲੀਆਂ ਨੇ, ਇਹ ਗੇ ਤਾਂ ਨਹੀਂ ਆ, ਇਹ ਕੁਛ ਤਾਂ ਨਹੀਂ ਆ, ਇਹਦਾ ਚਾਲ ਚੱਲਣ ਸਹੀ ਨਹੀਂ ਆ, ਇਹਨੂੰ ਸਹੀ ਕਰਾਓ, ਇਹਨੂੰ ਠੀਕ ਕਰੋ, ਇਹਦੇ ਤੌਰ ਤਰੀਕਾ। ਪਰ ਮੇਰੀ ਮਾਂ ਹਮੇਸ਼ਾ ਮੈਨੂੰ ਇੱਕੋ ਚੀਜ਼ ਕਹਿੰਦੀ, ਹੈ ਤਾਂ ਇਨਸਾਨ ਹੀ, ਹੈ ਤਾਂ ਸਾਡਾ ਹੀ ਖੂਨ, ਮੈਂ ਉਹਨੂੰ ਜਨਮ ਦਿੱਤਾ, ਹੈ ਤਾਂ ਮੇਰਾ ਹੀ ਦਿਲ ਦਾ ਟੁਕੜਾ। ਸਾਡੇ ਵਰਗੇ ਵੀ ਲੋਕ ਨੇ ਜਿਨ੍ਹਾਂ ਦੇ ਦਿਲਾਂ ਦੇ ਵਿੱਚ ਕਾਫੀ ਦਰਦ ਨੇ ਤੇ ਉਹਨਾਂ ਦੇ ਵਿੱਚ ਖੁਸ਼ੀਆਂ ਵੀ ਬਹੁਤ ਨੇ, ਕਿਉਂਕਿ ਛੇ ਮਹੀਨੇ ਮੇਰੀ ਟ੍ਰੇਨਿੰਗ ਹੋਣ ਤੋਂ ਬਾਅਦ 'ਚ ਜਦੋਂ ਮੈਂ ਘਰੇ ਆ ਕੇ ਦੱਸਿਆ ਆਪਣੇ ਮਦਰ ਨੂੰ, ਮੇਰੇ ਮਦਰ ਨੇ ਮਤਲਬ ਕਿ ਅੰਦਰੋਂ ਦੇ ਬਹੁਤ ਜ਼ੋਰ ਦੀ ਮਤਲਬ ਰੋਣਾ ਸਟਾਰਟ ਕਰਤਾ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਸਿਮਰਨ। ਅਕਸਰ ਤੁਸੀਂ ਇੰਸਟਾਗ੍ਰਾਮ ਤੇ ਮੈਨੂੰ Simmi Sandhu M U A as a makeup artist ਦੇਖਿਆ ਹੋਵੇਗਾ। ਤੇ ਅਗਰ ਮੈਂ ਗੱਲ ਕਰਾਂ ਆਪਣੀ ਬਚਪਨੇ ਤੋਂ ਲੈ ਕੇ ਹੁਣ ਤੱਕ, ਮੈਂ ਬਹੁਤ ਚੀਜ਼ਾਂ ਫੇਸ ਕੀਤੀਆਂ ਨਾ। ਬਚਪਨ 'ਚ ਮੈਨੂੰ ਕਾਫੀ ਟੌਂਟਸ ਵਗੈਰਾ ਸਹਿਣੇ ਪੈਂਦੇ ਸੀਗੇ। ਤੇ ਜਿਵੇਂ ਮੇਰੀ ਸਟਾਰਟ ਮੇਰੀ ਫੈਮਿਲੀ ਤੋਂ ਹੀ ਹੁੰਦਾ ਨਾ, ਜਿਵੇਂ ਕਿ ਆਪਣੀ ਫੈਮਿਲੀ 'ਚ ਕੀ ਵੀ ਇਹਦੀਆਂ ਹਰਕਤਾਂ ਕਿੱਦਾਂ ਨੇ ਆ, ਵੀ ਜਨਾਨੀਆਂ ਵਾਲੀਆਂ ਨੇ, ਇਹ ਗੇ ਤਾਂ ਨਹੀਂ ਆ, ਇਹ ਕੁਛ ਤਾਂ ਨਹੀਂ ਆ। ਸੋ ਉਹ ਚੀਜ਼ ਮੇਰੀ ਮਦਰ ਨੂੰ ਨਾ ਬਾਰ-ਬਾਰ ਬਾਰ-ਬਾਰ ਕਹੀ ਜਾਣੀ ਉਹਨਾਂ ਨੇ, ਹੈ ਨਾ। ਤੇ ਇਹ ਫੈਮਿਲੀ 'ਚ ਕੁਛ ਨਹੀਂ, ਮੇਰੇ ਮਾਸੀ ਤਾਈਆਂ, ਚਾਹੇ ਆਪਾਂ ਕਿੰਨਾਂ ਦੇ ਪਰਸਨਲ ਨਾਮ ਚਲੋ ਮੈਂ ਨਾ ਵੀ ਲਵਾਂ ਤੇ ਉਹਨਾਂ ਦੇ ਬਾਰੇ ਦੱਸਾਂ ਵੀ, ਤੇ ਉਹਨਾਂ ਨੇ ਹੀ ਕਹਿਣਾ। ਮੇਰੀ ਮਦਰ ਦਾ ਦਿਲ ਬਹੁਤ ਜ਼ਿਆਦਾ ਨਾ ਦੁਖੀ ਹੁੰਦਾ ਹੁੰਦਾ ਸੀ ਇਹ ਸੋਚ ਕੇ ਕਿ ਮੇਰੇ ਬੱਚੇ ਨੂੰ ਕਿਉਂ ਕਹਿਣਾ। ਤੇ ਅਗਰ ਤੁਸੀਂ ਮੰਨੋਗੇ ਉਹ ਚੀਜ਼ ਨੂੰ ਕਿ ਉਸ ਬੱਚੇ ਦੀ ਉਮਰ ਕਿੰਨੀ ਹੈ, ਛੇ ਤੋਂ ਸੱਤ ਸਾਲ, ਛੇ ਤੋਂ ਸੱਤ ਸਾਲ ਦਾ ਬੱਚਾ ਹਜੇ ਖੇਡ ਰਿਹਾ, ਕੁੱਦ ਰਿਹਾ, ਉਹਦੇ ਹੱਥ ਦੇ ਜੈਸਚਰਸ ਇੱਦਾਂ ਉੱਦਾਂ ਹੁੰਦੇ ਨੇ, ਉਸ ਤੁਸੀਂ ਉਸ ਚੀਜ਼ ਤੋਂ ਹੀ ਉਹਨੂੰ ਜੱਜ ਕਰ ਲੈਂਦੇ ਕਿ ਕਿਉਂ। ਪਹਿਲੀ ਗੱਲ ਤਾਂ ਵਰਡ ਜਿਹੜਾ ਕਿ ਮੈਨੂੰ ਪਤਾ ਹੀ ਨਹੀਂ, ਮੈਂ ਸਿੱਖਿਆ ਤਾਂ ਹੋਇਆ ਨਹੀਂ ਵਰਡ ਹੈ ਕੀ। ਜਦੋਂ ਸੁਣਨਾ ਓਬਵੀਅਸ ਜੀ ਗੱਲ ਹੁੰਦੀ, ਇਹ ਓਬਵੀਅਸ ਜੀ ਗੱਲ ਇਹ ਹੈ ਕਿ ਜਦੋਂ ਆਪਾਂ ਸੁਣਦੇ ਆਪਾਂ ਵੀ ਧਿਆਨ ਦਿੰਦੇ ਕਿ ਇਹ ਅੱਡ ਜਿਹੜਾ ਸ਼ਬਦ ਹੈ ਨਾ ਗੇ, ਕਿਉਂ ਕਿਹਾ ਗਿਆ, ਇਹ ਕਿੱਥੋਂ ਆਇਆ, ਮੈਂ ਤਾਂ ਕਦੀ ਸੁਣਿਆ ਨਹੀਂ ਹੈ। ਤੇ ਉਹੀ ਗੱਲਾਂ ਹੁੰਦੀਆਂ ਹੁੰਦੀਆਂ ਜਦੋਂ ਸੁਣੀ ਜਾਣੀਆਂ, ਫਿਰ ਮੇਰੇ ਅੰਦਰ ਹੀ ਅੰਦਰ ਨਾ ਅੰਦਰ ਹੀ ਅੰਦਰ ਮੈਂ ਘੁਲੀ ਜਾਣਾ ਮੇਰੇ ਨਾਲ ਵੀ ਮੇਰੇ ਨਾਲ ਹੋ ਕੀ ਰਿਹਾ ਵਾ। ਨਾਲ ਦੇ ਕਲੀਗਸ ਹੁੰਦੇ ਸੀ, ਉਹਨਾਂ ਨੇ ਵੀ ਕਾਫੀ ਟੌਰਚਰ ਕਰਿਆ ਕਰਨਾ, ਫਾਲਤੂ ਦੇ ਕਮੈਂਟਸ ਪਾਸ ਕਰਨਾ। ਉਹ ਚੀਜ਼ਾਂ ਕਰਕੇ ਮੇਰੀ ਪੜ੍ਹਾਈ ਵੀ ਨਾ ਫਿਰ ਹੌਲੀ ਹੌਲੀ ਪਿੱਛੇ ਹੁੰਦੀ ਗਈ। ਤੇ ਮੇਰੇ ਮਦਰ ਨੂੰ ਵੀ ਕਾਫੀ ਕੁਛ ਮਤਲਬ ਸੁਣਨ ਚ ਆਉਂਦਾ ਹੁੰਦਾ ਸੀ, ਤੁਹਾਡਾ ਬੱਚਾ ਪੜ੍ਹਦਾ ਨਹੀਂ ਹੈ। ਅਸੀਂ ਬਲੈਕ ਬੋਰਡ ਵੱਲ ਜਦੋਂ ਦੇਖਦੇ ਹਾਂ ਨਾ ਕਿ ਇਹਨੂੰ ਹੱਥ ਨਾਲ ਇਸ਼ਾਰੇ ਕਰਨੇ ਪੈਂਦੇ ਆ ਕਿ ਤੇਰਾ ਧਿਆਨ ਕਿੱਥੇ ਆ। ਐਵੇਂ ਕਰ ਕਰਕੇ ਫਿਰ ਜ਼ਿੰਦਗੀ ਬਦਲਦੀ ਕਰਦੇ ਕਰਦੇ ਮੈਂ ਆਪਣਾ ਪੂਰਾ ਸਕੂਲ ਚਲੋ ਜਿੱਦਾਂ ਨਾ ਕਿੱਦਾਂ ਕਰਕੇ ਖਤਮ ਕਰ ਲਿਆ। ਫਿਰ ਉਸ ਤੋਂ ਬਾਅਦ 'ਚ ਮੈਂ ਯੂਨੀਵਰਸਿਟੀ 'ਚ ਐਡਮਿਸ਼ਨ ਲਿੱਤੀ। ਤੇ ਐਡਮਿਸ਼ਨ ਲੈਣ ਤੋਂ ਪਹਿਲਾਂ ਮੈਂ ਆਪਣੇ ਮਦਰ ਨੂੰ ਕਿਹਾ ਕਿ ਮੈਂ ਐਜ਼ ਅ makeup artist ਮਤਲਬ ਕੰਮ ਕਰਨਾ। ਮੇਰੇ ਮਦਰ ਨੇ ਮੈਨੂੰ ਇਹ ਕਹਿਣਾ ਕਿ makeup artist ਨਹੀਂ ਬਣਨਾ, ਵੀ ਇਹ ਚੀਜ਼ਾਂ ਕਹਿਣ ਕਰਕੇ ਫਿਰ ਤੈਨੂੰ ਸਾਰਿਆਂ ਨੇ ਫਿਰ ਆਪਣੇ ਰਿਸ਼ਤੇਦਾਰਾਂ ਨੇ ਤੈਨੂੰ ਇਹ ਚੀਜ਼ ਕਹਿਣੀ ਹੈ ਕਿ ਤੁਹਾਡੇ ਬੱਚੇ ਨੂੰ ਉਹੀ ਚੀਜ਼ਾਂ ਨੇ। ਮੇਰੇ ਮੰਮਾ ਨੇ ਕਹਿਣੇ ਵੀ ਕੰਜਰਾਂ ਵਾਲੇ ਕੰਮ ਨੇ, ਇਹ ਨਹੀਂ, ਹੈ ਨਾ, ਬਹੁਤ ਕੁਛ ਕਹਿਣਾ ਉਹਨਾਂ ਨੇ। ਉਸ ਟਾਈਮ ਨਹੀਂ ਸੀ ਸਪੋਰਟ ਕਰਦੇ, ਚਲੋ ਅੱਜ ਕਰਦੇ ਨੇ। ਤੇ ਮੈਨੂੰ ਐਂ ਹੋਣਾ ਕਿ ਚਲੋ ਮੇਰੇ ਮਦਰ ਐਂ ਕਹਿੰਦੇ ਨੇ ਆਪਾਂ ਨਹੀਂ ਕਰਨਾ, ਸਿਰਫ ਇੱਕ ਮਾਂ ਦੀ ਖੁਸ਼ੀ ਕਰਕੇ ਮੈਂ ਆਪਣੀ ਹੋਟਲ ਮੈਨੇਜਮੈਂਟ ਦੀ ਜਿਹੜੀ ਡਿਗਰੀ ਸਟਾਰਟ ਕੀਤੀ। ਤੇ ਉਹ ਕਰਨ ਤੋਂ ਬਾਅਦ ਚੋਂ ਜਦੋਂ ਮੈਂ ਸਟਾਰਟ ਕੀਤੀ ਹੈ ਤੇ ਕੋਰਸ ਕੰਪਲੀਟ ਦੇ ਹੁੰਦੇ ਵਿੱਚ ਜੇ ਸਾਡੀ ਟ੍ਰੇਨਿੰਗ ਸਟਾਰਟ ਹੁੰਦੀ ਹੈ ਨਾ, ਉਦੋਂ ਤੱਕ ਮੈਂ ਬਿਲਕੁਲ normal C, as a male you can say, ਹੈ ਨਾ। ਤੇ ਜਦੋਂ ਮੈਂ ਟ੍ਰੇਨਿੰਗ ਕੀਤੀ, ਸਾਡੀ ਇੱਕ ਟ੍ਰੇਨਿੰਗ ਦਾ ਪਾਰਟ ਹੁੰਦਾ ਵਾ ਹੋਸਪਿਟੈਲਿਟੀ ਦਾ, ਜਿਹਦੇ ਵਿੱਚ ਸਾਨੂੰ ਬੈਂਗਲੌਰ ਜਾਣਾ ਪਿਆ ਸੀ ਸਿਕਸ ਮੰਥ ਲਈ। ਤੇ ਉੱਥੇ ਜਾ ਕੇ ਜਦੋਂ ਮੈਂ ਦੇਖਿਆ ਕਿ ਮੇਰੇ ਵਰਗੇ L G B T community ਦੇ ਬਹੁਤ ਜ਼ਿਆਦਾ ਲੋਕ ਨੇ, ਉਹ ਆਪਣੀ ਜ਼ਿੰਦਗੀ ਬਹੁਤ ਅੱਛੇ ਤਰੀਕੇ ਨਾਲ ਜੀ ਰਹੇ ਨੇ, ਹੈ ਨਾ, ਮੇਕਅਪ ਵੀ ਕਰਦੇ ਨੇ, ਡਰੈਸਅਪ ਵੀ ਇੱਦਾਂ ਦਾ ਕਰਦੇ ਨੇ, ਕੋਈ ਉਹਨਾਂ ਨੂੰ ਕੁਛ ਨਹੀਂ ਕਹਿੰਦਾ ਤੇ ਲੋਕਾਂ ਦਾ ਦੇਖਣਾ ਵੀ ਉੱਥੇ ਬਹੁਤ ਅੱਛਾ ਹੈ। ਤੇ ਉੱਥੇ ਜਦੋਂ ਜਾ ਕੇ ਮੈਨੂੰ ਪਹਿਲੀ ਵਾਰੀ ਇੱਕ ਸੋਸ਼ਲ ਹੈਂਡਲਸ 'ਤੇ ਮੈਨੂੰ ਮਤਲਬ ਕਿ ਇੱਕ ਮੈਸੇਜ ਆਉਂਦਾ ਵਾ ਜੋ ਸੀਗਾ L G B T party ਦਾ। ਤੇ ਉਹ ਉਸ ਟਾਈਮ ਮੇਰੇ ਕੁਛ ਇੰਨੇ ਖਾਸ ਫਰੈਂਡਸ ਨਹੀਂ ਸੀਗੇ L G B T community ਦੇ, ਤੇ ਮੈਨੂੰ ਇਹੀ ਹੁੰਦਾ ਸੀਗਾ ਕਿ ਉਹ ਪਾਰਟੀ 'ਚ ਨਾ ਇੱਕ ਵਾਰੀ ਮੈਂ ਵਿਜ਼ਿਟ ਕਰਨਾ ਤੇ ਮੈਂ ਦੇਖਾਂ ਕੀ ਹੁੰਦਾ। ਮੈਨੂੰ ਡਰ ਵੀ ਅੰਦਰੋਂ ਅੰਦਰ ਹੀ ਹੋਣਾ ਕਿ ਅਗਰ ਮੇਰੇ ਘਰਦਿਆਂ ਨੂੰ ਪਤਾ ਲੱਗ ਗਿਆ, ਕਿ ਪਤਾ ਮਾਰ ਹੀ ਨਾ ਦੇਣ ਜਾਂ ਕੁੱਟਣ ਜਾਂ ਮੈਨੂੰ ਘਰੋਂ ਨਾ ਕੱਢ ਦੇਣ। ਤੇ ਉਹ ਕਰਨ ਤੋਂ ਬਾਅਦ 'ਚੋਂ ਮੈਂ ਪਾਰਟੀ ਮਤਲਬ ਕਿੱਦਾਂ ਨਾ ਕਿੱਦਾਂ ਕਰਕੇ ਵਿਜ਼ਿਟ ਕੀਤੀ ਤੇ ਦਸ ਪੰਦਰਾਂ ਮਿੰਟ 'ਚ ਮੈंने ਬਾਹਰ ਆਉਣ ਦੀ ਕੋਸ਼ਿਸ਼ ਕੀਤੀ। ਮੈਂ ਕਿਹਾ ਨਹੀਂ ਵੀ ਮਤਲਬ ਕਾਫੀ ਡਰ ਲੱਗ ਰਿਹਾ ਸੀ ਮੈਨੂੰ ਉਹਨਾਂ 'ਚ। ਤੇ ਉਸ ਪਾਰਟੀ ਦੇ ਮਤਲਬ ਖਤਮ ਹੋਣ ਤੋਂ ਬਾਅਦ 'ਚੋਂ ਮੈਂ ਆਪਣੇ ਆਪ ਨਾਲ ਇਹ ਸੋਚਿਆ ਕਿ ਅਗਰ ਇਹ ਸਾਰੇ ਜ਼ਿੰਦਗੀ ਜੀ ਸਕਦੇ ਨੇ ਤੇ ਮੈਂ ਕਿਉਂ ਨਾ ਜੀਵਾਂ, ਕਿਉਂ ਨਾ ਮੈਂ ਆਪਣੇ ਮਤਲਬ ਆਪਣੇ ਮਦਰ ਨੂੰ ਸਮਝਾਵਾਂ ਕਿ ਮੇਰਾ ਵੀ ਹੱਕ ਹੈ ਜ਼ਿੰਦਗੀ ਜੀਣ ਦਾ, ਕਿ ਤੁਸੀਂ ਜਿਹੜੀ ਵੀ ਸਟੱਡੀ ਮੈਨੂੰ ਕਰਵਾ ਰਹੇ, ਠੀਕ ਆ, ਚਲੋ ਮੈਂ ਤੁਹਾਡੇ ਕਹੇ ਤੇ ਕਰ ਵੀ ਲੈਣੀ, ਕੰਪਲੀਟ ਵੀ ਹੋ ਜਾਣੀ ਆ, ਪਰ ਕਿਤੇ ਨਾ ਕਿਤੇ ਇੱਕ ਜਿਹੜਾ ਅੰਦਰ ਹੁੰਦਾ ਨਾ ਕਿ ਨਹੀਂ, ਐਜ਼ ਅ makeup artist ਜਾਂ ਐਜ਼ ਅ ਫੈਸ਼ਨ ਸਟਾਈਲਿਸਟ, ਜੋ ਜਿਹਦੇ ਵਿੱਚ ਮੇਰਾ ਬਹੁਤ ਜ਼ਿਆਦਾ ਮਤਲਬ ਕਿ ਰਿਜ਼ਕ ਆ ਜਾਂ ਕਹਿ ਲਓ ਕਿ ਮੇਰਾ ਬਹੁਤ ਜ਼ਿਆਦਾ ਉਹਦੇ ਵਿੱਚ ਦਿਲ ਵਾ। ਛੇ ਮਹੀਨੇ ਮੇਰੀ ਟ੍ਰੇਨਿੰਗ ਹੋਣ ਤੋਂ ਬਾਅਦ 'ਚ ਜਦੋਂ ਮੈਂ ਘਰੇ ਆ ਕੇ ਦੱਸਿਆ ਆਪਣੇ ਮਦਰ ਨੂੰ, ਮੇਰੇ ਮਦਰ ਨੇ ਮਤਲਬ ਕਿ ਅੰਦਰੋਂ ਦੇ ਬਹੁਤ ਜ਼ੋਰ ਦੀ ਮਤਲਬ ਰੋਣਾ ਸਟਾਰਟ ਕਰਤਾ ਕਿ ਇੱਕ ਤਰ੍ਹਾਂ ਨਾਲ ਕਿ ਮੈਨੂੰ ਉਹਨਾਂ ਨੇ ਇੰਨਾ ਹੀ ਡਰਾਤਾ ਕਿ ਉਹਨਾਂ ਦਾ ਮਤਲਬ ਬੀ ਪੀ ਤੱਕ ਲੋ ਹੋ ਗਿਆ ਸੁਣ ਕੇ ਵੀ ਆ ਕੀ ਕਹਿ ਕੀ ਮਤਲਬ ਕਹਿਣਾ ਕੀ ਸਟਾਰਟ ਕਰਤਾ ਨਾ ਤੂੰ ਕੀ। ਫਿਰ ਉਸ ਤੋਂ ਬਾਅਦ 'ਚ ਉਹਨਾਂ ਨੇ ਮੈਨੂੰ ਫਿਰ ਉਹੀ ਚੀਜ਼ਾਂ ਕਹਿਣੀਆਂ ਸਟਾਰਟ ਕਰਤੀਆਂ ਕਿ ਹੁਣ ਤੂੰ ਦੇਖ ਲੈ, ਅਗਰ ਆਹ ਚੀਜ਼ ਕਰਨੀ ਆ ਤਾਂ ਫੈਮਿਲੀ ਨੇ ਤੈਨੂੰ ਫਿਰ ਮਜ਼ਾਕ ਉਡਾਉਣਾ, ਮੈਨੂੰ ਸਾਰੇ ਫਿਰ ਉਹੀ ਟੌਂਟ ਕਰਨਗੇ, ਹੈ ਨਾ। ਤੇ ਮੈਂ ਉਹਨਾਂ ਨੂੰ ਇੱਕ ਚੀਜ਼ ਕਹੀ, ਮੈਂ ਕਿਹਾ ਮੰਮੀ ਹੁਣ ਗੱਲ ਇੱਦਾਂ ਵਾ ਕਿ ਮੈਂ ਵਾਪਿਸ ਜਦੋਂ ਆ ਵਾਪਿਸ ਆਉਣ 'ਤੇ ਵੀ ਜਦੋਂ ਇੱਦਾਂ ਹੋਇਆ, ਕਿਉਂਕਿ ਮੈਂ ਉੱਥੇ ਮੇਕਅਪ ਕਰਨਾ ਵੀ ਸਟਾਰਟ ਕਰਤਾ ਸੀ, ਜਦੋਂ ਇੱਥੇ ਆ ਕੇ ਮੇਰੀ ਲੁੱਕ ਵੀ ਕਾਫੀ ਚੇਂਜ ਹੋਣੀ ਸਟਾਰਟ ਹੋ ਗਈ ਸੀ। ਮੇਰੇ ਮਦਰ ਨੇ ਮੈਨੂੰ ਇਹ ਕਿਹਾ ਵੀ ਕੀ ਹੋ ਗਿਆ ਵਾ, ਹੈ ਨਾ। ਤੇ ਫਿਰ ਉਹਨਾਂ ਨੇ ਮੈਨੂੰ ਇੱਕੋ ਚੀਜ਼ ਕਹੀ ਕਿ ਹੁਣ ਵੀ ਤੂੰ ਦੇਖ ਲੈ, ਹਜੇ ਵੀ ਆਪਾਂ ਕਾਹਨੂੰ ਇਹ ਚੀਜ਼ ਕਰਨੀ, ਤੂੰ ਆਪਣੀ ਡਿਗਰੀ ਕੰਪਲੀਟ ਕਰ, ਪੜ੍ਹਾਈ ਕਰ। ਬਾਅਦ 'ਚ ਮੈਂ ਉਹਨਾਂ ਨੇ ਇੱਕ ਚੀਜ਼ ਕਹੀ ਕਿ ਦੇਖੋ ਮੰਮਾ, ਫੈਸਲਾ ਤੁਹਾਡਾ ਵਾ, ਚੇਂਜ ਹੋਣ ਦਾ ਡਿਸੀਜ਼ਨ ਮੇਰਾ ਵਾ, ਤੁਸੀਂ ਰੱਖਣਾ ਨਹੀਂ ਰੱਖਣਾ ਤੁਹਾਡੀ ਮਰਜ਼ੀ ਹੈ। ਤੇ ਉਸ ਤੋਂ ਬਾਅਦ 'ਚੋਂ ਫਿਰ ਉਹਨਾਂ ਨੇ ਮੇਰਾ ਮਤਲਬ ਸਾਡੀ ਇਸ ਚੀਜ਼ ਦੇ ਵਿੱਚ ਕਾਫੀ ਟਾਈਮ ਗੈਪ ਪੈ ਗਿਆ, ਅਰਾਊਂਡ ਤਿੰਨ ਚਾਰ ਮਹੀਨੇ ਸੀ ਇੰਨਾ ਘੱਟ ਬੋਲਣਾ ਸਟਾਰਟ ਕਰਤਾ ਮਦਰ ਨਾਲ। ਫਿਰ ਮੈਂ ਵਾਪਿਸ ਆਪਣਾ ਯੂਨੀਵਰਸਿਟੀ ਆ ਕੇ ਆਪਣਾ ਅਗਲਾ ਕੋਰਸ ਮਤਲਬ ਕੰਟੀਨਿਊ ਕੀਤਾ ਪੂਰਾ। ਤੇ ਉਸ ਤੋਂ ਬਾਅਦ 'ਚੋਂ ਹੁਣ ਆਲਮੋਸਟ ਕੋਰਸ ਕੰਪਲੀਟ ਹੋ ਚੁੱਕਾ ਸੀਗਾ। ਕੰਪਲੀਟ ਹੋਣ ਤੋਂ ਬਾਅਦ 'ਚੋਂ ਫਿਰ ਜਦੋਂ ਪੂਰੀ ਕੁਆਲੀਫਿਕੇਸ਼ਨ ਵੀ ਕੰਪਲੀਟ ਹੋ ਜਾਂਦੀ ਹੈ, ਫਿਰ ਮੈਂ ਹੁਣ ਆਪਣਾ ਕਿੱਦਾਂ ਨਾ ਕਿੱਦਾਂ ਜਿੱਦ ਵੀ ਕਰਕੇ ਮੈਂ ਆਪਣੇ ਮਦਰ ਨੂੰ ਇਹ ਕਿਹਾ ਕਿ ਮੈਂ ਹੁਣ makeup artist ਬਣਨਾ, ਤੁਸੀਂ ਮੈਨੂੰ ਕੋਰਸ ਕੰਪਲੀਟ ਕਰਵਾ ਦਿਓ ਤਾਂ ਬੈਸਟ ਹੈ। ਤੇ ਚਲੋ ਹੌਲੀ ਹੌਲੀ ਉਹ ਵੀ ਸਮਝ ਗਏ ਸੀਗੇ, ਉਹਨਾਂ ਨੇ ਵੀ ਮੈਨੂੰ ਇਹ ਕਿਹਾ ਕਿ ਚਲੋ makeup artist ਦਾ ਕਰਵਾ ਦਿੰਦੇ ਹਾਂ। ਪਰ ਉਸ ਤੱਕ ਵੀ ਮੈਂ ਟ੍ਰਾਂਜੀਸ਼ਨ ਜਾਂ ਕੋਈ ਵੀ ਚੀਜ਼ ਦਾ ਪ੍ਰੋਸੈਸ ਦਾ ਹਜੇ ਤੱਕ ਬਿਲਕੁਲ ਨਹੀਂ ਸੋਚਿਆ। ਮੈਨੂੰ ਇਹ ਸੀ ਕਿ ਮੈਂ ਹਜੇ ਆਪਣੇ ਪੈਰਾਂ 'ਤੇ ਖੜ੍ਹਨਾ ਵਾ। ਜਦੋਂ ਮੈਂ ਸਟਾਰਟ ਕੀਤਾ, ਫਿਰ ਆਪਣੀ ਫੈਮਿਲੀ ਦੇ ਨਾਲ ਮਿਲ ਕੇ ਮੇਰੇ ਮਦਰ ਨੇ ਮੈਨੂੰ ਕੋਰਸ ਦੀ ਪਰਮਿਸ਼ਨ ਦਿੱਤੀ। makeup artist ਦਾ ਕੋਰਸ ਕੰਪਲੀਟ ਹੁੰਦੇ ਫਿਰ ਮੈਂ ਆਪਣੀ ਜੋਬ ਸਟਾਰਟ ਕੀਤੀ। ਅਗਰ ਗੱਲ ਕਰਾਂ ਮੈਂ ਜ਼ਿੰਦਗੀ ਦੀ, ਅਗਰ ਆਪਣੀ ਪਹਿਲੂ ਦੀ, ਕਿ ਇਹ ਚੀਜ਼ ਕਰਨੀ ਬਹੁਤ ਈਜ਼ੀ ਨਹੀਂ ਸੀ ਮੇਰੇ ਲਈ। ਅਗਰ ਆਪਾਂ ਕਹਿ ਦਈਏ ਨਾ ਕਿ ਚਲੋ ਹਾਂ ਬਹੁਤ ਈਜ਼ੀ ਹੋ ਗਿਆ ਕਿ ਤੁਸੀਂ makeup artist ਵੀ ਬਣ ਗਏ ਹੋ, ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਇਹ ਚੀਜ਼ ਕਰਨੀ ਬਹੁਤ ਡਿਫੀਕਲਟ ਸੀ, ਕਿਉਂਕਿ ਸਭ ਤੋਂ ਪਹਿਲਾਂ ਜ਼ਿੰਦਗੀ 'ਚ ਤੁਸੀਂ ਲੋਕਾਂ ਦੇ ਮੂਹਰੇ ਜਦੋਂ ਆਉਂਦੇ ਹੋ ਨਾ, ਉਹ ਚੀਜ਼ ਬਹੁਤ ਹੀ ਜ਼ਿਆਦਾ ਔਖੀ ਹੁੰਦੀ ਹੈ, ਕਿਉਂਕਿ ਤੁਸੀਂ ਉਹਨਾਂ ਦੇ ਲਈ ਹਾਸੇ ਦਾ ਪਾਤਰ ਹੋ। ਕਿਉਂਕਿ ਹਾਸੇ ਦਾ ਪਾਤਰ ਤੁਸੀਂ ਕਿਉਂ, ਇਹ ਤੁਹਾਨੂੰ ਵੀ ਨਹੀਂ ਪਤਾ। ਇਹ ਚੀਜ਼ ਸਟਾਰਟ ਹੀ ਬਚਪਨ ਤੋਂ ਹੁੰਦੀ ਹੈ ਨਾ ਆਪਣੀ, ਕਿਉਂਕਿ ਜਦੋਂ ਬਚਪਨ ਦੇ ਆਪਣੇ 'ਚ ਕੁਛ ਇੱਦਾਂ ਦੀ ਚੀਜ਼ਾਂ ਹੁੰਦੀਆਂ ਨੇ, ਅਗਰ ਮੈਂ ਬਹੁਤ ਪਾਸਟ ਵਿੱਚ ਜਾਵਾਂ ਜਾਂ ਕੁਛ ਵੀ ਮੈਂ ਚੀਜ਼ ਯਾਦ ਕਰਾਂ ਤਾਂ ਮੇਰੇ ਨਾਲ ਵੀ ਕੁਛ ਇੰਸੀਡੈਂਟ ਹੋਇਆ। ਸਾਡੀ ਕਮਿਊਨਿਟੀ 'ਚ ਮੋਸਟਲੀ ਅਗਰ ਇੱਦਾਂ ਦੀ ਚੀਜ਼ ਦੇ ਵਿੱਚ ਕੋਈ ਸਟੈਪ ਧਰਦਾ ਵੀ ਹੈ ਨਾ, ਟ੍ਰਾਂਜੀਸ਼ਨ ਜਾਂ ਕੋਈ ਵੀ ਚੀਜ਼ 'ਚ ਬਦਲਾਅ ਜਾਂ ਗੇ ਕਮਿਊਨਿਟੀ 'ਚ, ਐਲ ਜੀ ਬੀ ਟੀ ਵਿੱਚ, ਉਹਨਾਂ ਹਰ ਇੱਕ ਇਨਸਾਨ ਦੇ ਨਾਲ, ਅਗਰ ਜਿੱਥੋਂ ਤੱਕ ਮੈਨੂੰ ਪਤਾ ਮੇਰੇ ਫਰੈਂਡਸ ਹੰਡਰਡ ਵਿੱਚੋਂ ਨਾਈਨਟੀ ਨਾਈਨ ਪਰਸੈਂਟ ਇੱਦਾਂ ਦੇ ਹੀ ਲੋਕ ਜਿਨ੍ਹਾਂ ਨਾਲ ਬਚਪਨ 'ਚ ਕੋਈ ਨਾ ਕੋਈ ਚੀਜ਼ ਘਟਨਾ ਜਾਂ ਉਹਨਾਂ ਨਾਲ ਵਾਪਰੀ ਹੋਵੇ, ਉਹ ਵੀ ਗਲਤ ਗਲਤ ਇਸ ਵਜੋਂ ਕਿਸੇ ਦੇ ਨਾਲ ਕੋਈ ਬੈਡ ਹਰੈਸ਼ ਹੋਇਆ ਹੋਵੇ, ਸੈਕਸ਼ੂਅਲੀ ਹਰੈਸ਼ਮੈਂਟ ਹੋਵੇ, ਕੋਈ ਬੈਡ ਟੱਚਿੰਗਸ ਹੋਈਆਂ ਹੋਣ। ਆਪਣੇ ਹੀ ਘਰ ਦੇ ਵਿੱਚੋਂ ਸਟਾਰਟ ਹੁੰਦੀ ਇਹ ਚੀਜ਼ਾਂ ਦੀ। ਬਾਹਰ ਦੇ ਤੁਹਾਨੂੰ ਕੋਈ ਕੁਛ ਨਹੀਂ ਕਹਿਣ ਆਉਂਦੇ, ਕੋਈ ਤੁਹਾਨੂੰ ਤੁਹਾਡੇ ਮਾਂ ਪਿਓ ਨਹੀਂ ਇਹ ਚੀਜ਼ ਲਈ ਬੋਲਦੇ। ਸਭ ਤੋਂ ਪਹਿਲੀ ਸਟਾਰਟਿੰਗ ਹੀ ਤੁਹਾਡੀ ਫੈਮਿਲੀ ਤੋਂ ਹੁੰਦੀ, ਜੋ ਤੁਹਾਨੂੰ ਤੁਹਾਡੇ ਚੱਲਣ ਤੋਂ, ਤੁਰਨ ਤੋਂ, ਤੁਹਾਡੀ ਸੋਚ ਤੋਂ, ਤੁਹਾਡੇ ਬਿਹੇਵ ਤੋਂ ਤੁਹਾਨੂੰ ਜੱਜ ਕਰਨਾ ਸਟਾਰਟ ਕਰ ਦਿੰਦੇ। ਹੋਰ ਕੋਈ ਨਹੀਂ, ਮੇਰੀ ਫੈਮਿਲੀ ਵਿੱਚ ਮੇਰੇ ਹੀ ਮਾਸੀ ਕਹਿ ਲਓ ਜਾਂ ਮੇਰੇ ਹੀ ਰਿਲੇਟਿਵ ਸੀ ਜਾਂ ਮੇਰੇ ਭਰਾ ਦੇ ਵੱਲੋਂ ਹੀ ਕਹਿ ਲਓ, ਉਹਨਾਂ ਨੇ ਹਮੇਸ਼ਾ ਮੇਰੀ ਮਦਰ ਨੂੰ ਇਹੀ ਕਹੀ ਜਾਣਾ, ਇਹਦਾ ਚਾਲ ਚੱਲਣ ਸਹੀ ਨਹੀਂ ਆ, ਇਹਨੂੰ ਸਹੀ ਕਰਾਓ, ਇਹਨੂੰ ਠੀਕ ਕਰੋ, ਇਹਦੇ ਤੌਰ ਤਰੀਕਾ ਸਹੀ ਨਹੀਂ ਹੈ, ਇਹਦੇ ਹੱਥਾਂ ਦੇ ਜੈਸਚਰ ਦੇਖੋ ਮਾਸੀ ਕੀ ਕਰਦਾ ਹੈ ਨਾ, ਜਾਂ ਕੁਛ ਵੀ। ਤੇ ਮੇਰੀ ਮਦਰ ਨੇ ਮੈਨੂੰ ਇਹੀ ਕਿਹਾ ਕਰਨਾ ਕਿ ਤੂੰ ਪਲੀਜ਼ ਆਪਣੀ ਹਰਕਤਾਂ ਸਹੀ ਕਰ ਲਾ, ਹੈ ਨਾ, ਵੀ ਮੈਨੂੰ ਆਹ ਕੁਝ ਸੁਣਨਾ ਪੈਂਦਾ। ਤੇ ਆਹ ਚੀਜ਼ਾਂ ਤੋਂ ਬਾਅਦ ਮੈਂ ਆਪਣੇ ਅੰਦਰ ਹੀ ਸੋਚੀ ਜਾਇਆ ਕਰਨਾ, ਆਪਣੇ ਅੰਦਰ ਹੀ ਅੰਦਰ ਅੰਦਰ ਘੁਲੀ ਜਾਇਆ ਕਰਨਾ ਵੀ ਇਹ ਚੀਜ਼ ਮੈਨੂੰ ਕਹਿੰਦੇ ਕਿਉਂ, ਕਿਉਂ ਮੈਂ ਬਾਕੀਆਂ ਤੋਂ ਅੱਡ ਹਾਂ, ਇੱਦਾਂ ਹੀ ਕਿਉਂ। ਤੇ ਸਕੂਲ ਦੇ ਵਿੱਚ ਵੀ ਆਹੀ ਚੀਜ਼ਾਂ ਜਦੋਂ ਹੁੰਦੀਆਂ ਨਾ, ਉਹੀ ਚੀਜ਼ ਮੈਨੂੰ ਹਮੇਸ਼ਾ ਸੁਣਦੇ ਸੁਣਦੇ ਮੈਨੂੰ ਇਹੀ ਅੰਦਰੋਂ ਹੀ ਅੰਦਰ ਨਾ ਚੀਜ਼ ਖਾਈ ਜਾਇਆ ਕਰਨੀ, ਕਿਉਂ ਮੇਰੇ ਵਿੱਚ ਹੀ ਕਿਉਂ। ਫਿਰ ਮੈਂ ਉਹੀ ਮੋਬਾਇਲ ਦੇ ਉੱਤੇ ਸਰਚ ਕਰੀ ਜਾਣਾ, ਆਪਣੀ ਚੀਜ਼ਾਂ ਬਾਰੇ ਕੁਝ ਨਾ ਕੁਝ ਕੱਢੀ ਜਾਣਾ ਵੀ ਹੈ ਕੀ। ਜਦੋਂ ਚੀਜ਼ ਵਿੱਚ ਵਿਚਰਨਾ, ਫਿਰ ਇੱਦਾਂ ਹੀ ਕੁਛ ਟੀ ਵੀ ਦੇ ਉੱਤੇ ਮਤਲਬ ਕਿ ਸੀਰੀਜ਼ ਜਾਂ ਆਪਾਂ ਕਹਿ ਲਓ ਇੰਟਰਵਿਊਜ਼ ਹੁੰਦੇ ਸੀ ਕਾਫੀ ਲੋਕਾਂ ਦੇ, ਉਹ ਮੈਨੂੰ ਦਿਖਾਇਆ ਕਰਨੇ ਉਹਨੇ ਵੀ ਇਹਨੂੰ ਆਹ ਚੀਜ਼ ਦਿਖਾਓ, ਇਹਦੇ ਦਿਮਾਗ ਖੁੱਲ੍ਹੇ। ਮੇਰੇ ਮਦਰ ਨੂੰ ਆਹ ਚੀਜ਼ਾਂ ਬਹੁਤ ਕਹੀਆਂ। ਤੇ ਬਾਅਦ 'ਚੋਂ ਫਿਰ ਮੇਰੀ ਮਤਲਬ ਕਿ ਕਜ਼ਨ ਵੱਲੋਂ ਮਤਲਬ ਮੈਨੂੰ ਕਾਫੀ ਬੈਡਲੀ ਹਰੈਸ਼ ਕੀਤਾ ਗਿਆ। ਅਗਰ ਮੈਂ ਉਹ ਚੀਜ਼ ਨੂੰ ਇੰਨਾ ਨਾ ਹੀ ਕਰਾਂ ਤਾਂ ਕੋਈ ਫਾਇਦਾ ਨਹੀਂ ਆ। ਉਹ ਚੀਜ਼ ਮੇਰਾ ਇੱਕ ਬਹੁਤ ਡਾਰਕ ਪਾਸਟ ਸੀ ਜੋ ਮੈਂ ਛੱਡਤਾ। ਅੱਜ ਮੈਨੂੰ ਉਸ ਚੀਜ਼ ਦਾ ਫਰਕ ਨਹੀਂ ਪੈਂਦਾ। ਫਰਕ ਮੈਨੂੰ ਇਸ ਚੀਜ਼ ਦਾ ਪੈਂਦਾ ਕਿ ਅੱਜ ਮੈਂ ਕੀ ਹਾਂ, ਕਿਉਂਕਿ ਉਸ ਇਨਸਾਨ ਦਾ ਸਿਰਫ ਇੱਕੋ ਮਕਸਦ ਸੀ ਕਿ ਮੈਂ ਆਪਣੀ ਮਦਰ ਦੇ ਕੋਲੋਂ ਮੈਂ ਨੀਚੇ ਇੰਨਾ ਗਿਰ ਜਾ, ਮੇਰੀ ਮਾਂ ਮੈਨੂੰ ਚਾਹੇ ਘਰੋਂ ਕੱਢ ਦੇ ਜਾਂ ਮੈਂ ਕੁਛ ਹੋ ਜਾਵਾਂ, ਪਰ ਮੇਰੀ ਮਾਂ ਨੇ ਮੈਨੂੰ ਹਮੇਸ਼ਾ ਦਿਲ ਨਾਲ ਲਾ ਕੇ ਰੱਖਿਆ। ਸਭ ਤੋਂ ਵੱਡੀ ਚੀਜ਼ ਉਹਨਾਂ ਦਾ ਸਿਰਫ ਇੱਕ ਮਕਸਦ ਸੀ ਕਿ ਇਹਦੇ ਹੱਥ ਬੰਨ੍ਹ ਦਿੱਤੇ ਜਾਣ, ਇਹਨੂੰ ਹਮੇਸ਼ਾ ਖਰਾਬ ਕਰ ਦਿੱਤਾ ਜਾਵੇ, ਇਹ ਜੋ ਹੈ ਇਹਨੂੰ ਬਣਾ ਦਿੱਤਾ ਜਾਵੇ ਜਾਂ ਇਹਨੂੰ ਜੋ ਨਹੀਂ ਹੈ ਉਹ ਕਰ ਦਿੱਤਾ ਜਾਵੇ। ਪਰ ਮੇਰੀ ਮਾਂ ਹਮੇਸ਼ਾ ਮੈਨੂੰ ਇੱਕੋ ਚੀਜ਼ ਕਹਿੰਦੀ, ਹੈ ਤਾਂ ਇਨਸਾਨ ਹੀ, ਹੈ ਤਾਂ ਸਾਡਾ ਹੀ ਖੂਨ, ਮੈਂ ਉਹਨੂੰ ਜਨਮ ਦਿੱਤਾ, ਹੈ ਤਾਂ ਮੇਰਾ ਹੀ ਦਿਲ ਦਾ ਟੁਕੜਾ, ਹੈ ਨਾ। ਤੇ ਮੈਂ ਕਦੀ ਕਦੀ ਨਾ ਇਹ ਚੀਜ਼ ਸੋਚਣੀ ਕਿ ਮੈਂ ਖਤਮ ਕਰਦਾ ਆਪਣੀ ਜ਼ਿੰਦਗੀ, ਕਿ ਇੱਧਰ ਵੀ ਕਰਨਾ ਉੱਧਰ ਵੀ। ਮੈਨੂੰ ਸੁਣ ਸੁਣ ਕੇ ਨਾ ਮੇਰਾ ਦਿਮਾਗ ਬਿਲਕੁਲ ਖਤ ਮਤਲਬ ਇੱਕਦਮ ਨਾ ਬੰਦ ਹੋ ਜਾਂਦਾ, ਜਿਵੇਂ ਕੁਝ ਸਮਝ ਹੀ ਨਹੀਂ ਆਉਣਾ। ਹਮੇਸ਼ਾ ਇੱਕ ਬੰਦ ਕਮਰੇ ਵਿੱਚ ਰਹੀ ਜਾਣਾ, ਇਹੀ ਸੋਚੀ ਜਾਣਾ ਕਿ ਮੇਰੇ ਨਾਲ ਹੁੰਦਾ ਪਿਆ ਨਾ ਤੇ ਕਿਉਂ ਮੈਂ ਮਰ ਜਾਵਾਂ। ਤੇ ਫਿਰ ਮੈਨੂੰ ਕਾਫੀ ਵਾਰੀ ਮੈਂ ਮਤਲਬ ਦੋ ਤਿੰਨ ਵਾਰੀ ਮੈਂ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ। ਤੇ ਕਾਫੀ ਕੁਝ ਚੀਜ਼ਾਂ ਹੁੰਦੀਆਂ ਸੀ ਨਾ, ਮੇਰੇ ਮਦਰ ਨੂੰ ਪਤਾ ਲੱਗ ਜਾਂਦਾ ਹੁੰਦਾ ਸੀ ਤੇ ਮੈਨੂੰ ਬੋਲਦੇ ਹੁੰਦੇ ਸੀ। ਦੋ ਤਿੰਨ ਵਾਰੀ ਉਹਨਾਂ ਨੇ ਮੈਨੂੰ ਕੁੱਟਿਆ ਵੀ ਇਸ ਚੀਜ਼ ਦਾ। ਫਿਰ ਮੈਂ ਮੇਕਅਪ ਜਦੋਂ ਮੈਂ ਹੌਲੀ ਹੌਲੀ ਮੈਂ ਕਰਨਾ ਸਟਾਰਟ ਕਰਤਾ, ਫਿਰ ਮੈਂ ਪਰਵਾਹ ਹੀ ਕਰਨੀ ਬੰਦ ਕਰਤੀ ਸੀਗੀ ਉਹਨਾਂ ਦੀ। ਫਿਰ ਮੈਂ ਸਾਰੀ ਫੈਮਿਲੀ ਤੋਂ ਮਤਲਬ ਨਾ ਪਿੱਛਾ ਹੀ ਛਡਾ ਲਿਆ। ਮੈਂ ਕਿਹਾ ਹੁਣ ਵੀ ਕੁਛ ਨਹੀਂ ਕਰਨਾ, ਵੀ ਆਪਣੀ ਜ਼ਿੰਦਗੀ ਜੀਣੀ ਆ, ਜੋ ਮਰਜ਼ੀ ਹੋ ਜਾਵੇ, ਹਨਾ। ਜਿਹੜੀ ਵੀ ਉਹਨਾਂ ਨੇ ਕਮਜ਼ੋਰੀ ਮੈਨੂੰ ਦਿੱਤੀ, ਉਹੀ ਚੀਜ਼ ਉਹਨਾਂ ਨੂੰ ਮੈਂ ਤਾਕਤ ਕਿਉਂ ਨਾ ਬਣਾ ਕੇ ਦਿਖਾਵਾਂ। ਜੋ ਚੀਜ਼ ਮੈਨੂੰ ਕਹਿੰਦੇ ਉਸ ਚੀਜ਼ ਦੀ ਮੈਂ ਮੈਨ ਪਾਵਰ ਕਿਉਂ ਨਾ ਕੱਢਾਂ ਆਪਣੀ। ਤੇ ਜਦੋਂ ਮੈਂ ਕੀਤਾ, ਫਿਰ ਮੈਂ ਇਹ ਚੀਜ਼ ਠਾਣ ਲਈ ਸੀ ਅੱਜ ਤੋਂ ਬਾਅਦ ਮੈਂ makeup artist ਹੀ ਬਣਨਾ, ਚਾਹੇ ਮੈਨੂੰ ਜੋ ਮਰਜ਼ੀ ਹੋ ਜਾਵੇ, ਜੋ ਮਰਜ਼ੀ ਮੈਨੂੰ ਦੇਖਣਾ ਪਵੇ, ਮੈਨੂੰ ਫਰਕ ਨਹੀਂ ਪੈਂਦਾ ਉਸ ਚੀਜ਼ ਦਾ। ਉਸ ਤੋਂ ਬਾਅਦ ਚੋਂ ਮੈਂ ਕੁਛ ਮਤਲਬ ਸਾਡੀ ਸੋਸ਼ਲ ਐਪਸ 'ਤੇ ਮੇਰੇ ਕੁਝ ਇੱਦਾਂ ਦੇ ਫਰੈਂਡਸ ਬਣ ਗਏ ਐਲ ਜੀ ਬੀ ਟੀ ਦੇ, ਜਿਨ੍ਹਾਂ ਨਾਲ ਮੇਰੀ ਗੱਲਾਂ ਹੋਣੀਆਂ ਸਟਾਰਟ ਹੋ ਗਈਆਂ, ਕਿਉਂਕਿ ਕਾਲਜ ਫਰੈਂਡਸ ਜਾਂ ਸਕੂਲ ਫਰੈਂਡਸ ਨਾਲ ਮੇਰੀ ਇੰਨੀ ਨਹੀਂ ਕਦੀ ਵੀ ਬੌਂਡਿੰਗ ਹੋਈ। ਦਾ ਰੀਜ਼ਨ is that ਕਿ ਆਪਣਾ ਤੁਹਾਨੂੰ ਪਤਾ ਨੇਚਰ ਵੀ ਬਹੁਤ ਡਿਫਰੈਂਟ ਹੁੰਦਾ ਹੈ ਨਾ। ਤੇ ਜਦੋਂ ਉਹਨਾਂ ਦੇ ਨਾਲ ਮੈਂ ਆਪਣੀ ਨਾਲ ਦੀ ਕਮਿਊਨਿਟੀ ਵਾਲਿਆਂ ਦੇ ਨਾਲ ਰਹਿਣਾ ਸਟਾਰਟ ਕੀਤਾ, ਵਿਚਰਨਾ ਸਟਾਰਟ ਕੀਤਾ, ਤੇ ਉਹਨਾਂ ਨੇ ਮੈਨੂੰ ਦੱਸਿਆ, ਉਹਨਾਂ ਦੇ ਨਾਲ ਜਦੋਂ ਗੱਲ ਕਰਿਆ ਕਰਨੀ, ਉਹਨਾਂ ਦੀ ਗੱਲਾਂ ਸੁਣ ਕੇ ਮੈਨੂੰ ਕਹਿਣਾ ਕਿ ਸਾਡੇ ਵਰਗੇ ਵੀ ਲੋਕ ਨੇ ਜਿਨ੍ਹਾਂ ਦੇ ਦਿਲਾਂ ਦੇ ਵਿੱਚ ਕਾਫੀ ਦਰਦ ਨੇ ਤੇ ਉਹਨਾਂ ਦੇ ਵਿੱਚ ਖੁਸ਼ੀਆਂ ਵੀ ਬਹੁਤ ਨੇ, ਕਿਉਂਕਿ ਉਹ ਤੁਹਾਨੂੰ ਸਮਝਦੇ, ਤੁਹਾਡਾ ਮਜ਼ਾਕ ਨਹੀਂ ਉਡਾਉਂਦੇ, ਸਭ ਤੋਂ ਮੇਨ ਚੀਜ਼। ਤੇ ਹੌਲੀ ਹੌਲੀ ਕਰਕੇ ਮੇਰੇ ਇੱਕ ਦੋ ਕੁਛ ਅੱਛੇ ਬਹੁਤ ਫਰੈਂਡਸ ਬਣੇ। ਉਹਨਾਂ ਦੇ ਨਾਲ ਮਤਲਬ ਕਿ ਸਾਨੂੰ ਪਾਰਟੀ ਦਾ ਇਨਵੀਟੇਸ਼ਨ ਐਲ ਜੀ ਬੀ ਟੀ ਦਾ ਆਇਆ ਸੀ, ਉੱਥੇ ਫਸਟ ਟਾਈਮ ਮੈਂ ਕ੍ਰਾਸ ਡਰੈਸਿੰਗ ਸਟਾਰਟ ਕੀਤੀ, ਕੁੜੀਆਂ ਦਾ ਪਹਿਰਾਵਾ ਪਾ ਕੇ ਉੱਥੇ ਮਤਲਬ ਜੋ ਵੀ ਅਸੀਂ ਮੇਕਅਪ ਕਰਕੇ ਉੱਥੇ ਗਏ। ਤੇ ਮੈਨੂੰ ਅੱਜ ਵੀ ਯਾਦ ਹੈ ਮੇਰੇ ਫਰੈਂਡ ਦੇ ਨਾਲ ਮੈਂ ਜਦੋਂ ਸਟਾਰਟ ਕੀਤਾ, ਉਹ ਕਾਫੀ ਅੱਛਾ ਮਤਲਬ ਮੂਮੈਂਟ ਸੀ ਮੇਰੇ ਲਈ। ਉਹ ਪਹਿਲੀ ਪਾਰਟੀ ਜਦੋਂ ਅਸੀਂ ਲੁਧਿਆਣੇ ਦੇਖੀ ਸੀਗੀ, ਵਾਪਿਸ ਮਤਲਬ ਪਾਰਟੀ ਪੂਰਟੀ ਖਤਮ ਹੋਣ ਤੋਂ ਬਾਅਦ ਜਦੋਂ ਅਸੀਂ ਘਰੇ ਵਾਪਿਸ ਆਏ ਹਾਂ, ਤੇ ਮੈਂ ਆਪਣੀ ਮਦਰ ਨੂੰ ਆ ਕੇ ਬਿਲਕੁਲ ਕਲੀਅਰ ਆਊਟ ਕਰਤਾ ਕਿ ਮੰਮਾ ਹੁਣ ਮੇਰਾ ਫਾਈਨਲ ਡਿਸੀਜਨ ਇਹ ਹੈ ਕਿ ਚਲੋ ਮੈਂ ਜੋ ਕੋਰਸ ਕਰ ਲਿਆ ਠੀਕ ਹੈ, ਬਟ ਹੁਣ ਡਿਸੀਜਨ ਇਹ ਕਿ ਹੁਣ ਮੈਂ ਟਰਾਂਸ ਕਮਿਊਨਿਟੀ ਦਾ ਪਾਰਟ ਆ ਤੇ ਇਸ ਕਰਕੇ ਮੈਂ ਆਪਣੀ ਬਾਡੀ ਦੀ ਟਰਾਂਜੀਸ਼ਨ ਕਰਵਾਉਣੀ ਹੀ ਕਰਵਾਉਣੀ ਆ। ਫਸਟ ਸਟੈਪ ਮੇਰੀ ਜਰਨੀ ਦਾ ਸਟਾਰਟ ਹੁੰਦਾ ਕਿ ਮੈਂ ਹੁਣ ਟਰਾਂਸ ਹੋਣਾ।
ਜੋ ਮੈਂ ਹਾਂ, ਜੋ ਮੇਰੇ ਅੰਦਰ ਹੈ, ਜੋ ਮੇਰੇ ਦਿਲ ਦੇ ਅੰਦਰ ਹੈ, ਹੁਣ ਮੈਂ ਬਾਹਰ ਵੀ ਕੱਢਣਾ। ਜ਼ਰੂਰੀ ਇਹ ਨਹੀਂ ਹੁੰਦਾ। ਤੇ ਮੇਰੇ ਮਦਰ ਨੇ ਉਸ ਟਾਈਮ ਇਹ ਚੀਜ਼ ਕਰ ਲਈ ਸੀ, ਚਲੋ ਹੁਣ ਤੈਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ ਹੈ, ਅਗਰ ਤੇਰਾ ਇਹ ਆਖਰੀ ਡਿਸੀਜਨ ਹੈ ਤਾਂ ਤੂੰ ਕਰ, ਕੋਈ ਇਸ਼ੂ ਨਹੀਂ ਹੈ। ਤੇ ਅੱਜ ਮੇਰੇ ਮਦਰ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ। ਸਭ ਤੋਂ ਵੱਧ ਉਹ ਇਹ ਚੀਜ਼ ਮੈਨੂੰ ਕਹਿੰਦੇ ਨੇ ਕਿ ਤੂੰ ਹੁਣ ਆਪਣੇ ਜਿਹੜੇ ਵੀ ਕਮਿਊਨਿਟੀ ਦੇ ਲੋਕ ਨੇ, ਤੂੰ ਉਹਨਾਂ ਨੂੰ ਇਹ ਦੱਸ ਕਿ ਜ਼ਰੂਰੀ ਚਲੋ ਜੋ ਵੀ ਤੁਸੀਂ ਮਤਲਬ ਕਮਾ ਕੇ ਖਾ ਸਕਦੇ ਹੋ, ਮਿਹਨਤ ਕਰਕੇ ਵੀ ਖਾ ਸਕਦੇ ਹੋ, ਜ਼ਰੂਰੀ ਨਹੀਂ ਤੁਸੀਂ ਦੁਨੀਆ ਜੋ ਤੁਹਾਡੇ ਬਾਰੇ ਥਾਟਸ ਰੱਖਦੇ ਨੇ ਵੀ ਇਹ ਗਲਤ ਨੇ ਜਾਂ ਇਹ ਬਹੁਤ ਮਤਲਬ ਚੀਜ਼ਾਂ ਵਿੱਚ ਗਲਤ ਮਤਲਬ ਚੀਜ਼ਾਂ ਤੋਂ ਮਤਲਬ ਅਰਨਿੰਗਸ ਨੇ ਜਾਂ ਕੁਛ ਵੀ ਹੈ ਨਾ, ਜ਼ਰੂਰੀ ਨਹੀਂ। ਮੰਮੀ ਕਹਿੰਦੇ ਮੇਰੇ ਇਹੀ ਕਹਿੰਦੇ ਨੇ ਮੇਰੇ ਮਦਰ ਕਿ ਤਰੱਕੀ ਕਰੋ, ਕੰਮ ਕਰਕੇ ਦੋਨਾਂ ਨੂੰ ਦਿਖਾਓ ਤੇ ਉਹਨਾਂ ਦੇ ਲਈ ਤੁਸੀਂ ਮਤਲਬ ਇੱਕ ਚੀਜ਼ ਦੀ ਮਿਸਾਲ ਬਣੋ ਕਿ ਤੁਸੀਂ ਵੀ ਕੰਮ ਕਰ ਸਕਦੇ ਹੋ। ਕਿਉਂਕਿ ਮੇਰੇ ਬਹੁਤ ਜ਼ਿਆਦਾ ਫਰੈਂਡਸ ਜਿਹੜੇ ਵੀ ਨੇ ਮੈਨੂੰ ਇਹ ਕਹਿੰਦੇ ਨੇ ਕਿ ਤੇਰੀਆਂ ਵੀਡੀਓਜ਼ ਦਿਖਾ ਕੇ ਅਸੀਂ ਆਪਣੀ ਫੈਮਿਲੀ ਨੂੰ ਇਹ ਕਹਿੰਦੇ ਹਾਂ ਕਿ ਜੇ ਉਹਨੇ ਆਪਣੀ ਚੀਜ਼ ਦੀ ਐਕਸੈਪਟੈਂਸ ਕੀਤੀ ਤਾਂ ਅਸੀਂ ਕਿਉਂ ਨਹੀਂ, ਕਿਉਂਕਿ ਮੇਰੇ ਮਦਰ ਹੀ ਸੀਗੇ ਜੋ ਮੈਨੂੰ ਐਕਸੈਪਟ ਕਰਦੇ ਨੇ ਹੁਣ ਤੇ ਮੈਨੂੰ ਬਹੁਤ ਸਪੋਰਟ ਕਰਦੇ ਨੇ। ਤੇ ਅੱਜ ਮੈਂ ਇਹ ਚੀਜ਼ ਸੋਚੀ ਹੈ ਕਿ ਕਿਉਂ ਨਾ ਮੈਂ ਹੁਣ makeup artist ਬਣਾ ਤੇ ਕਿਉਂ ਨਾ ਉਹਨਾਂ ਲੋਕਾਂ ਦੇ ਮੈਂ ਮੂੰਹ ਬੰਦ ਕਰਾਂ ਜਿਨ੍ਹਾਂ ਨੇ ਮੈਨੂੰ ਸਿਰਫ ਇਹ ਚੀਜ਼ ਕਰਕੇ ਮੇਰੀ ਮਾਂ ਦੇ ਅੱਗੇ ਗਲਤ ਸਾਬਿਤ ਕੀਤਾ ਕਿ ਕੀ ਪਤਾ ਇਹਨੂੰ ਕੱਢ ਦੇਣਗੇ ਜਾਂ ਇਹਨੂੰ ਬੇਦਖਲ ਕਰ ਦਿੱਤਾ ਜਾਏਗਾ। ਅਗਰ ਗੱਲ ਮੈਂ ਕਰਾਂ ਹੁਣ ਸੁਸਾਇਟੀ ਦੀ, ਸਭ ਤੋਂ ਪਹਿਲਾਂ ਤੁਸੀਂ ਆਪਣੀ ਜਿੰਨੇ ਵੀ ਮੈਨੂੰ ਇਸ ਟਾਈਮ ਸੁਣ ਰਹੇ ਨੇ, ਜੋ ਵੀ ਮੇਰੀ ਗੱਲ ਸੁਣ ਰਹੇ, ਉਹਨਾਂ ਨੂੰ ਇੱਕੋ ਹੀ ਚੀਜ਼ ਹੈ, ਇੱਕੋ ਮੈਸੇਜ ਹੈ ਮੇਰੇ ਵੱਲੋਂ, ਸਭ ਤੋਂ ਪਹਿਲਾਂ ਤੁਸੀਂ ਆਪਣੇ ਆਪ ਨੂੰ ਐਕਸੈਪਟ ਕਰੋ। ਤੁਸੀਂ ਇਹ ਪਰਵਾਹ ਨਾ ਕਰੋ ਦੁਨੀਆ ਤੁਹਾਡੇ ਬਾਰੇ ਕੀ ਸੋਚਦੀ, ਕਿਉਂਕਿ ਜਿਸ ਦਿਨ ਤੁਸੀਂ ਆਪਣੇ ਬਾਰੇ ਐਕਸੈਪਟ ਕਰ ਲਓਗੇ, ਤੁਹਾਡੀ ਫੈਮਿਲੀ ਵੀ ਤੁਹਾਨੂੰ ਐਕਸੈਪਟ ਕਰੇਗੀ, ਪੂਰੀ ਦੁਨੀਆ ਵੀ ਤੁਹਾਨੂੰ ਐਕਸੈਪਟ ਕਰਨ ਲੱਗ ਜਾਏਗੀ। ਤੇ ਜਿੱਦਣ ਤੁਸੀਂ ਇਹ ਕਰ ਲਓਗੇ ਤਾਂ ਤੁਸੀਂ ਸਾਰਿਆਂ ਦੇ ਮੂੰਹ ਬੰਦ ਕਰ ਦੋਗੇ ਸਿਰਫ ਆਪਣਾ ਹੁਨਰ ਦਿਖਾ ਕੇ, ਆਪਣਾ ਕੰਮ ਕਰਕੇ।
ਜੇਕਰ ਤੁਹਾਡੀ ਸਟੋਰੀ ਵਿੱਚ ਵੀ ਕਿਸੇ ਨੂੰ ਇਨਸਪਾਇਰ ਕਰਨ ਦਾ ਜਜ਼ਬਾ ਹੈ ਤੇ ਜੋਸ਼ ਦੇ ਮੰਚ ਤੇ ਆਪਣੀ ਕਹਾਣੀ ਪੇਸ਼ ਕਰਨਾ ਚਾਹੁੰਦੇ ਹੋ, ਤਾਂ ਇਸ ਕਿਊ ਆਰ ਕੋਡ ਨੂੰ ਸਕੈਨ ਕਰੋ ਤੇ ਕਮੈਂਟਸ ਦਿੱਤੇ ਹੋਏ ਲਿੰਕ ਤੇ ਕਲਿੱਕ ਕਰੋ ਤੇ ਪਾਓ ਜੋਸ਼ ਸਪੀਕਰ ਬਣਨ ਦਾ ਮੌਕਾ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।